ਹਾਂਜੀ, ਸਵਾਗਤ ਹੈ ਤੁਹਾਡਾ Gurvinder family vlog ਵਿੱਚ। ਅੱਜ ਆਪਾਂ ਤੁਹਾਨੂੰ ਅਫਗਾਨੀ ਸਲਵਾਰ ਦੀ ਕਟਿੰਗ ਐਂਡ ਸਟਿਚਿੰਗ ਦੋਨੇ ਦੱਸਾਂਗੇ, ਜਿਹੜੀ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਸਮਝਾਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਤੇ ਆਪਣੇ ਕੋਲੇ 2.5 ਮੀਟਰ ਕੱਪੜਾ ਹੈ ਜੀ, ਠੀਕ ਹੈ ਜੀ। ਇਹਨੂੰ ਆਪਾਂ 4 ਫੋਲਡ ਕਰ ਲਿਆ ਤੇ ਇਸ ਤੋਂ ਬਾਅਦ ਆਪਾਂ ਇਹਦੀ ਲੰਬਾਈ ਲਾਵਾਂਗੇ। ਦੇਖੋ, ਜਿੰਨੀ ਤੁਸੀਂ ਬੈਲਟ ਰੱਖਣੀ ਉਹਨਾਂ ਤੁਸੀਂ ਕੱਪੜਾ ਇਸ ਤਰੀਕੇ ਨਾਲ ਛੱਡ ਦੇਣਾ, ਇੰਚ ਟੇਪ ਖਾਲੀ, ਤੇ ਇਸ ਤੋਂ ਬਾਅਦ ਪੂਰੀ ਸਲਵਾਰ ਦੀ ਲੰਬਾਈ ਲਾ ਦੇਣੀ ਹੈ। ਆਪਾਂ 4 ਇੰਚ ਬੈਲਟ ਛੱਡ ਕੇ ਉੱਪਰ ਇੰਚ ਟੇਪ ਤੇ ਪੂਰੀ ਸਲਵਾਰ ਦੀ ਲੰਬਾਈ ਲਾਤੀ ਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹਨੂੰ ਸਿੱਧੇ ਨਿਸ਼ਾਨ ਮਿਲਾ ਲੈਣੇ ਆ। ਇਸ ਤੋਂ ਬਾਅਦ ਆਪਾਂ 2 ਇੰਚ ਕੱਪੜਾ ਇਹ 'ਚ ਘਟਾਵਾਂਗੇ, ਜਿਹੜਾ ਕਿ ਆਪਣਾ ਪੌਂਚੇ ਦੀ ਪੱਟੀ ਲੱਗਣੀ ਥੱਲੇ ਐਕਸਟਰਾ ਅੱਡ, ਠੀਕ ਹੈ ਜੀ। ਉਹ ਪੱਟੀ ਆਪਾਂ ਇਹ 'ਚੋਂ ਘਟਾਵਾਂਗੇ 2 ਇੰਚ, 2 ਇੰਚ ਪੱਟੀ ਆਪਣੀ ਲੱਗ ਜੂਗੀ ਤੇ ਇਹ ਵੀ ਆਪਾਂ ਸਿੱਧੇ ਨਿਸ਼ਾਨ ਕਰ ਲਿਆਂਗੇ। ਇਸ ਤੋਂ ਬਾਅਦ ਪੂਰੀ ਸਲਵਾਰ ਦੇ ਵਿੱਚ ਆਪਾਂ 1 ਇੰਚ ਐਡ ਕਰਾਂਗੇ, ਕਿਉਂਕਿ ਆਪਾਂ ਅੱਧਾ ਇੰਚ ਮਾਰਜਨ ਥੱਲੇ ਰੱਖਣਾ, ਅੱਧਾ ਇੰਚ ਮਾਰਜਨ ਆਪਾਂ ਉੱਪਰ ਰੱਖਣਾ, ਠੀਕ ਹੈ ਜੀ। 1 ਇੰਚ ਕੱਪੜਾ ਇਹ ਵੱਧ ਲਿਆ ਆਪਾਂ, ਠੀਕ ਹੈ। ਇਹ ਡਬਲ ਪਾਸਾ ਜਿਹੜਾ ਆਪਣਾ ਡਬਲ ਫੋਲਡਿੰਗ ਕੀਤਾ, ਉਧਰਲੇ ਪਾਸੇ ਪੌਂਚੇ ਦੇ ਨਿਸ਼ਾਨ ਲਾਇਆ, ਖੁੱਲੇ ਵਾਲੇ ਪਾਸੇ ਪੌਂਚੇ ਦਾ ਨਿਸ਼ਾਨ ਨਹੀਂ ਲਾਇਆ। ਆਪਣਾ ਪੌਂਚਾ ਸੀ 6.5 ਤਿਆਰ ਆ, ਆਪਾਂ 7.5 ਤੇ ਨਿਸ਼ਾਨ ਲਾ ਕੇ ਤੇ 6.5 ਐਕਸਟਰਾ ਕੱਪੜਾ ਹੋਰ ਲਿਆ ਆਪਾਂ, ਠੀਕ ਹੈ ਜੀ। ਪੌਂਚਾ ਆਪਣਾ 7.5 ਰੱਖ ਕੇ 6.5 ਆਪਾਂ ਐਕਸਟਰਾ ਕੱਪੜਾ ਲਿਆ ਹੋਰ, ਕਿਉਂਕਿ ਆਪਣੇ ਵਾਲ ਪੈਣਗੇ ਪੌਂਚੇ 'ਚ, ਆਪਾਂ ਤਾਂ ਕਰਕੇ ਡਬਲ ਕੱਪੜਾ ਲਿਆ। ਇਸ ਤੋਂ ਬਾਅਦ 10.5 ਤੇ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। 14 ਇੰਚ ਸਲਵਾਰ ਦਾ ਆਸਣ ਹੁੰਦਾ। ਇਸ ਤੋਂ ਬਾਅਦ ਆਪਾਂ ਇਹਨਾਂ ਨਿਸ਼ਾਨਾਂ ਨੂੰ ਇਸ ਤਰੀਕੇ ਨਾਲ ਸਿੱਧਾ ਮਿਲਾ ਦਿਆਂਗੇ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਕਟਿੰਗ ਕਰ ਦਿਆਂਗੇ। ਕੱਪੜੇ ਦੇ ਖੁੱਲ੍ਹੇ ਵਾਲੇ ਪਾਸੇ ਆਪਾਂ ਆਸਣ ਦਾ ਨਿਸ਼ਾਨ ਲਾਇਆ, ਕੱਪੜਾ ਆਪਣਾ 4 ਫੋਲਡ ਕੀਤਾ ਹੋਇਆ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਬਚੇ ਕੱਪੜੇ ਵਿੱਚੋਂ ਆਪਾਂ ਬੈਲਟ ਦਾ ਕੱਪੜਾ ਕੱਢਾਂਗੇ। ਬੈਲਟ ਆਪਣੀ 7 ਇੰਚ ਆਪਾਂ ਲੰਬੀ ਰੱਖਾਂਗੇ ਜੀ, ਜਿਹਦੇ ਵਿੱਚ 4 ਇੰਚ ਆਪਾਂ ਬੈਲਟ ਦਾ ਰੱਖਾਂਗੇ, ਬਾਕੀ ਆਪਣਾ ਨੇਫੇ 'ਚ ਤੇ ਸਿਲਾਈ ਦਾ ਆ ਜਾਊਗਾ, ਠੀਕ ਹੈ ਜੀ। ਤੇ ਜਿਹੜੀ ਆਪਣੀ ਬੈਲਟ ਤਿਆਰ ਆ, ਉਹਦੇ ਵਿੱਚ ਆਪਾਂ 1 ਇੰਚ ਪਲੱਸ ਕਰਕੇ ਬੈਲਟ ਦੀ ਕਟਿੰਗ ਕਰ ਦਿਆਂਗੇ। ਇਸ ਤੋਂ ਬਾਅਦ ਦੋਨੇ ਆਸਣ ਦੀ ਸਿਲਾਈ ਲਾਵਾਂਗੇ, ਠੀਕ ਹੈ ਜੀ। ਇਹਦੇ ਵਿੱਚ ਦੋ ਆਸਣ ਦੀਆਂ ਸਿਲਾਈਆਂ ਹੀ ਲੱਗਣੀਆਂ। ਅੱਧਾ ਇੰਚ ਕੱਪੜਾ ਛੱਡ ਕੇ ਆਪਾਂ ਆਸਣ ਦੀ ਸਿਲਾਈ ਲਾਈ ਆ। ਇਸ ਤੋਂ ਬਾਅਦ ਆਪਾਂ ਬੈਲਟ ਨੂੰ ਸਿਲਾਈ ਕੀਤਾ, ਅੱਧਾ ਇੰਚ ਕੱਪੜਾ ਛੱਡ ਕੇ ਆਪਾਂ ਬੈਲਟ ਨੂੰ ਸਿਲਾਈ ਕੀਤਾ ਤੇ 4.5 ਤੇ ਆਪਾਂ ਨਿਸ਼ਾਨ ਲਾਇਆ। 4.5 ਤੇ ਆਪਾਂ ਸਿਲਾਈ ਲੈ ਕੇ ਜਾਵਾਂਗੇ। ਦੂਜੀ ਸਾਈਡ ਆਪਾਂ ਅੱਧਾ ਇੰਚ ਸਿਲਾਈ ਲਾਵਾਂਗੇ ਬੈਲਟ ਦੀ। ਇਸ ਤੋਂ ਬਾਅਦ ਆਪਾਂ ਚਿੜੀ ਬਣਾਵਾਂਗੇ, ਠੀਕ ਹੈ ਜੀ। ਬਹੁਤ ਹੀ ਸਰਲ ਤਰੀਕੇ ਨਾਲ ਆਪਾਂ ਚਿੜੀ ਬਣਾਈਏ, ਦੇਖੋ।
ਠੀਕ ਹੈ। ਇਸ ਤੋਂ ਬਾਅਦ ਇਹਦਾ ਆਪਾਂ ਨੇਫਾ ਲੇੜ ਦਿਆਂਗੇ। 2.5-2.5 ਇੰਚ ਦਾ ਆਪਾਂ ਨੇਫਾ ਲੇੜਿਆ ਇਹਦਾ। ਜਿਹੜੀ ਇਹਦੀ ਬੈਲਟ ਆਪਾਂ ਆਮ ਸਲਵਾਰ ਵਾਂਗੂ ਬਣਾਵਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਨਾਲਾ ਪਾਉਣਾ, ਲਾਸਟਿਕ ਨਹੀਂ ਪਾਉਣੀ। ਇਸ ਤੋਂ ਬਾਅਦ ਜਿਹੜੀ ਆਪਾਂ ਬੈਲਟ ਬਣਾਈ ਹੈ, ਉਹਦਾ ਹਾਫ ਕਰਾਂਗੇ ਇਸ ਤਰੀਕੇ ਨਾਲ ਰੱਖ ਕੇ ਬੈਲਟ ਨੂੰ, ਤੇ ਸੈਂਟਰ 'ਚ ਆਪਾਂ ਕੱਟ ਲਾ ਦਿਆਂਗੇ। ਠੀਕ ਹੈ। ਇਹਨਾਂ ਕੱਟਾਂ ਤੇ ਹੀ ਆਪਾਂ ਵਾਲ ਪਾਉਣੇ ਆ। ਕੱਟ ਆਪਣੇ ਲੱਗ ਗਏ ਆ। ਇਸ ਤੋਂ ਬਾਅਦ ਆਪਾਂ ਸਲਵਾਰ ਦੀ ਬੈਕ ਸਾਈਡ ਤੇ ਦੋ ਵਾਲ ਪਾਵਾਂਗੇ। ਸਲਵਾਰ ਦੀ ਬੈਕ ਸਾਈਡ ਤੇ ਦੋ ਵਾਲ ਪਾਏ ਆਪਾਂ। ਇਸ ਤੋਂ ਬਾਅਦ ਇਹਨਾਂ ਵਾਲ ਜਿਹੜੇ ਇਹ ਵਾਲ ਪਾਏ, ਇਹਦਾ ਆਪਾਂ ਅੱਧ ਕਰਕੇ ਬੈਲਟ ਦੇ ਅੱਧ ਨਾਲ ਮਿਲਾ ਕੇ ਉੱਥੇ ਕੱਟ ਲਾਵਾਂਗੇ। ਠੀਕ ਹੈ ਜੀ। ਜਿਹੜਾ ਆਪਾਂ ਬੈਲਟ ਦਾ ਸੈਂਟਰ ਕੀਤਾ ਹੋਇਆ, ਉਹ ਬੈਕ ਸਾਈਡ ਨਾਲ ਮਿਲਾ ਕੇ ਤੇ ਕੱਟ ਨਾਲ ਕੱਟ ਮਿਲਾ ਕੇ ਉੱਥੇ ਆਪਾਂ ਕੱਟ ਲਾ ਦਿਆਂਗੇ ਸਲਵਾਰ ਤੇ। ਇਸ ਤੋਂ ਬਾਅਦ ਆਪਾਂ ਆਸਨ ਦੇ ਸੈਂਟਰ ਚੋਂ ਲੈ ਕੇ ਆਪਾਂ ਜਿਹੜੀ ਸਲਵਾਰ ਦੇ ਵਾਲ ਪਾਵਾਂਗੇ। ਪਹਿਲਾਂ ਆਪਾਂ ਫਰੰਟ ਵਾਲੇ ਪਾਸੇ ਇੱਕ ਪਾਸੇ ਪਾਵਾਂਗੇ। ਵਾਲ ਜਿਹੜੇ ਹੈਗੇ ਜੀ ਆਪਣੇ ਅੰਦਰਲੀ ਸਾਈਡ ਨੂੰ ਜਾਣਗੇ। ਠੀਕ ਹੈ ਜੀ। ਇੱਕ ਪਾਸੇ ਤਾਂ ਆਪਣੇ ਕੱਟ ਲੱਗ ਗਏ, ਜਿਹੜਾ ਅੱਧ ਰਹਿ ਗਿਆ ਜੀ, ਉਸ ਅੱਧ ਵਿੱਚ ਆਪਾਂ ਵਾਲ ਪਾਉਣੇ ਆ। ਠੀਕ ਹੈ। ਅੱਧ ਵਿੱਚ ਆਪਣੇ ਬੈਕ ਦੇ ਵਾਲ ਦਾ ਕੱਪੜਾ ਹੋ ਗਿਆ, ਹੁਣ ਆ ਸੈਂਟਰ ਤੇ ਵਾਲ ਦਾ ਕੱਪੜਾ ਹੋ ਜਾਊਗਾ। ਠੀਕ ਹੈ। ਤੇ ਆਪਾਂ ਸੈਂਟਰ ਤੋਂ 2 ਇੰਚ ਘੱਟ ਵਾਲ ਤਿਆਰ ਰੱਖਣੇ ਆ ਤੇ ਵਾਲ ਜਿਹੜੇ ਹੈਗੇ ਆ ਜੀ ਆਪਾਂ ਅੰਦਰਲੀ ਸਾਈਡ ਨੂੰ ਪਾਉਣੇ ਆ। ਠੀਕ ਹੈ। ਸਾਰੇ ਵਾਲ ਆਪਾਂ ਅੰਦਰਲੀ ਸਾਈਡ ਨੂੰ ਪਾਏ ਆ। ਤੇ ਵਾਲ ਆਪਾਂ ਬੈਲਟ ਦੇ ਸੈਂਟਰ ਤੋਂ 2 ਇੰਚ ਘੱਟ ਰੱਖਣੇ ਆ। ਠੀਕ ਹੈ ਜੀ। ਤੇ ਜਿਹੜੇ ਆਪਣੇ ਵਾਲ ਦੇਖੋ ਬਿਲਕੁਲ ਪੂਰੇ ਆਏ ਆ, ਕਿਉਂਕਿ ਆਪਾਂ ਬੈਲਟ ਦੇ ਸੈਂਟਰ ਤੋਂ 2 ਇੰਚ ਵਾਲ ਘੱਟ ਰੱਖੇ ਆ। ਇਸ ਤੋਂ ਬਾਅਦ ਦੂਜੀ ਸਾਈਡ ਵਾਲ ਪਾਵਾਂਗੇ। ਇਹ ਵੀ ਆਪਾਂ ਅੰਦਰਲੀ ਸਾਈਡ ਨੂੰ ਵਾਲ ਪਾਏ, ਇਹ ਆਪਾਂ ਦੂਜੀ ਸਾਈਡ ਨੂੰ ਵਾਲ ਪਾਏ ਆ, ਇਹ ਜੀ ਦੂਜੀ ਸਾਈਡ ਤੋਂ ਅੰਦਰ ਨੂੰ ਵਾਲ ਆ ਜਾਣਗੇ। ਦੋਨਾਂ ਸਾਈਡਾਂ ਦੇ ਵਾਲ ਆਪਾਂ ਅੰਦਰਲੀ ਸਾਈਡ ਨੂੰ ਹੀ ਕਰਨੇ ਆ, ਬਾਹਰਲੀ ਸਾਈਡ ਨੂੰ ਨਹੀਂ ਕਰਨੇ। ਠੀਕ ਹੈ ਜੀ। ਵਾਲ ਆਪਣੇ ਹੋ ਗਏ ਰੈਡੀ। ਦੇਖੋ ਦੋਨੇ ਵਾਲ ਆਪਣੇ ਅੰਦਰਲੀ ਸਾਈਡ ਨੂੰ ਆ। ਇਸ ਤੋਂ ਬਾਅਦ ਇਹਨਾਂ ਆਪਾਂ ਬੈਲਟ ਅਟੈਚ ਕਰਾਂਗੇ ਤੇ ਅੱਧਾ ਅੱਧਾ ਇੰਚ ਦੀ ਸਿਲਾਈ ਲਾ ਕੇ ਸਾਰੀ ਬੈਲਟ ਨੂੰ ਅਟੈਚ ਕਰਾਂਗੇ। ਜਿਹੜੀ ਸਿਲਾਈ ਲਾਉਣੀ ਆਪਾਂ ਅੱਧਾ ਅੱਧਾ ਇੰਚ ਦੀ ਲਾਉਣੀ ਆ। ਦੇਖੋ ਫਰੰਟ ਤੇ ਬੈਕ ਜਿਹੜੇ ਆਪਾਂ ਕੱਟ ਲਾਏ, ਉਹ ਕੱਟ ਨਾਲ ਕੱਟ ਆਪਣੇ ਮੈਚ ਹੋਣੇ ਚਾਹੀਦੇ ਆ। ਠੀਕ ਹੈ ਜੀ। ਸਾਰੀ ਸਿਲਾਈ ਆਪਣੀ ਲੱਗ ਗਈ। ਇਸ ਤੋਂ ਬਾਅਦ ਜਿਹੜੇ ਥੱਲੇ ਆਪਾਂ ਪੌਂਚਾ ਬਣਾਉਣਾ, ਉਹਨਾਂ ਪੌਂਚੇ ਦਾ ਕੱਪੜਾ ਰੈਡੀ ਕਰਕੇ ਆਪਾਂ 4-4 ਇੰਚ ਦੇ ਪੇਸਟਿੰਗ ਪੇਪਰ ਕਟਿੰਗ ਕਰਨੇ ਆ ਦੋ। ਠੀਕ ਹੈ ਜੀ। ਆਪਾਂ 4-4 ਇੰਚ ਦੇ ਦੋ ਪੇਸਟਿੰਗ ਪੇਪਰ ਕਟਿੰਗ ਕੀਤੇ ਆ। ਜਿੰਨਾ ਆਪਣਾ ਪੌਂਚਾ ਤਿਆਰ ਆ, ਉਨਾ ਆਪਾਂ ਪੇਸਟਿੰਗ ਪੇਪਰ ਲਿਆ। ਆਪਣਾ ਪੌਂਚਾ ਸੀਗਾ ਜੀ 6.5 ਤਿਆਰ ਤੇ ਆਪਾਂ 7.5 ਦੇ ਹਿਸਾਬ ਨਾਲ 15 ਇੰਚ ਚੌੜਾ ਪੇਸਟਿੰਗ ਪੇਪਰ ਲਿਆ ਤੇ 8 ਇੰਚ ਲੰਬਾ। ਦੋ ਪੇਪਰ ਲੈ ਲਏ ਜੀ ਦੋਨਾਂ ਪੌਂਚਿਆਂ ਵਾਸਤੇ ਤੇ ਕੱਪੜੇ ਤੇ ਇਸ ਤਰੀਕੇ ਨਾਲ ਪ੍ਰੈਸ ਨਾਲ ਚਿਪਕਾ ਤੇ।
ਯਾਦ ਰੱਖਿਓ, ਆਪਾਂ 4-4 ਇੰਚ ਦਾ ਪੇਸਟਿੰਗ ਪੇਪਰ ਲੰਬਾ ਲਿਆ ਤੇ ਚੌੜਾ ਆਪਾਂ ਲਿਆ ਜੀ ਆਪਣੇ ਪੌਂਚੇ ਦੇ ਨਾਲ ਦੇ ਹਿਸਾਬ ਨਾਲ। ਇਸ ਤੋਂ ਬਾਅਦ ਆਪਾਂ ਨੂੰ ਡਬਲ ਫੋਲਡਿੰਗ ਕਰਤਾ ਪੇਸਟਿੰਗ ਪੇਪਰ ਵਾਲੇ ਕੱਪੜੇ ਨੂੰ, ਠੀਕ ਹੈ ਜੀ, ਪ੍ਰੈਸ ਨਾਲ। ਤੇ ਇਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਆਪਣੇ ਬੈਲਟ ਦੇ ਵਲ ਪਏ, ਉਸ ਤਰੀਕੇ ਦੇ ਨਾਲ ਹੀ ਆਪਾਂ ਪੌਂਚੇ ਦੇ ਵਲ ਪਾਉਣੇ ਆ। ਅੰਦਰਲੀ ਸਾਈਡ ਨੂੰ ਹੀ ਆਪਾਂ ਦੋਨੇ ਪੌਂਚਿਆਂ ਦੇ ਵਲ ਪਾਵਾਂਗੇ। ਇਸ ਤਰੀਕੇ ਨਾਲ ਥੱਲੇ ਆਪਾਂ ਪੇਸਟਿੰਗ ਪੇਪਰ ਵਾਲਾ ਕੱਪੜਾ ਰੱਖ ਕੇ ਉੱਪਰ ਆਪਾਂ ਆਪਣੀ ਸਲਵਾਰ ਦਾ ਕੱਪੜਾ ਲਿਆ, 1 ਇੰਚ ਸਾਈਡ ਤੇ ਕੱਪੜਾ ਛੱਡ ਕੇ ਤੇ ਆਪਾਂ ਵਲ ਪਾਉਣੇ ਸਟਾਰਟ ਕਰਾਂਗੇ। ਜਿਸ ਤਰੀਕੇ ਨਾਲ ਜਿਹੜੀ ਡਾਇਰੈਕਸ਼ਨ 'ਚ ਆਪਣੇ ਸਲਵਾਰ ਦੇ ਵਲਾਂ ਦੇ ਵਲ ਆਏ ਨੇ, ਉਸ ਤਰੀਕੇ ਨਾਲ ਹੀ ਆਪਾਂ ਪੌਂਚੇ ਦੇ ਵਲ ਪਾਉਣੇ ਅੰਦਰਲੀ ਸਾਈਡ ਨੂੰ ਵਲ ਕਰਕੇ, ਠੀਕ ਹੈ ਜੀ। ਵਲ ਆਪਾਂ ਅੰਦਰਲੀ ਸਾਈਡ ਨੂੰ ਕਰਨੇ ਆ ਤੇ ਛੋਟੇ ਛੋਟੇ ਵਲ ਪਾ ਦਿੰਦੇ ਆ ਸਾਰੇ ਪੌਂਚੇ ਦੇ ਵਿੱਚ। ਜਿੰਨਾ ਆਪਾਂ ਪੇਸਟਿੰਗ ਪੇਪਰ ਵਾਲਾ ਕੱਪੜਾ ਲਿਆ, ਉੱਥੋਂ ਤੱਕ ਆਪਾਂ ਸਾਰੇ ਵਲ ਕੰਪਲੀਟ ਕਰਨੇ ਆ ਆਪਾਂ। ਇਸ ਤੋਂ ਬਾਅਦ ਇਸ ਕੱਪੜੇ ਨੂੰ ਵਲ ਇਸ ਤਰੀਕੇ ਨਾਲ ਥੱਲੇ ਨੂੰ ਕਰਕੇ ਉੱਪਰ ਵਾਲਾ ਕੱਪੜਾ ਇਸ ਤਰੀਕੇ ਨਾਲ ਫੋਲਡ ਕਰਕੇ ਪੇਸਟਿੰਗ ਪੇਪਰ ਵਾਲਾ ਉੱਪਰ ਆਪਾਂ ਸਿਲਾਈ ਲਾ ਦਿਆਂਗੇ, ਠੀਕ ਹੈ ਜੀ। ਕੱਪੜੇ ਵਿੱਚ ਵਲ ਨੱਪ ਕੇ ਉੱਪਰ ਉੱਪਰ ਆਪਾਂ ਸਿਲਾਈ ਲਾ ਦੇਣੀ ਆ। ਇਹਨਾਂ ਉੱਪਰ ਤੁਸੀਂ ਕੋਈ ਵੀ ਲੈਸ ਅਟੈਚ ਕਰ ਸਕਦੇ ਹੋ ਤੇ ਨਹੀਂ ਤੁਸੀਂ ਇਸ ਤਰੀਕੇ ਨਾਲ ਵੀ ਰੱਖ ਸਕਦੇ ਹੋ। ਦੇਖੋ, ਆਪਣੇ ਵਲ ਪੈ ਗਏ ਆ। ਇਸ ਤੋਂ ਬਾਅਦ ਦੂਜੀ ਸਾਈਡ ਵੀ ਆਪਾਂ ਉਸ ਤਰੀਕੇ ਨਾਲ ਹੀ ਵਲ ਪਾਉਣੇ, ਅੰਦਰਲੀ ਸਾਈਡ ਨੂੰ ਵਲ ਪਾਉਣੇ ਆ ਜੀ ਆਪਾਂ ਇੱਧਰ ਵੀ। ਤੇ 1 ਇੰਚ ਐਕਸਟਰਾ ਕੱਪੜਾ ਛੱਡ ਕੇ ਦੋਨਾਂ ਸਾਈਡ ਤੇ ਸੈਂਟਰ ਵਾਲੇ ਕੱਪੜੇ 'ਚ ਆਪਾਂ ਵਲ ਪਾਵਾਂਗੇ, ਠੀਕ ਹੈ ਜੀ। ਇਹ ਵੀ ਵਲ ਆਪਾਂ ਅੰਦਰਲੀ ਸਾਈਡ ਨੂੰ ਹੀ ਪਾਉਣੇ ਆ। ਸੇਮ ਜਿਵੇਂ ਆਪਾਂ ਉੱਪਰ ਬੈਲਟ ਦੇ ਵਲ ਪਾਏ, ਸੇਮ ਉਸ ਤਰੀਕੇ ਨਾਲ ਹੀ ਆਪਣੇ ਪੌਂਚਿਆਂ ਦੇ ਵਲ ਆਉਣਗੇ। ਉਸ ਤਰੀਕੇ ਨਾਲ ਹੀ ਇਸ ਨੂੰ ਆਪਾਂ ਵਲ ਨੱਪ ਦੇਵਾਂਗੇ ਉੱਪਰ ਕੱਪੜਾ ਫੋਲਡ ਕਰਕੇ, ਠੀਕ ਹੈ ਜੀ। ਆਪਣੇ ਨਾਲ ਉੱਪਰ ਪੌਂਚੇ ਵਾਲੇ ਕੱਪੜੇ 'ਚ ਕੋਈ ਵਲ ਨਹੀਂ ਹੋਣਾ ਚਾਹੀਦਾ। ਪੂਰੀ ਸਫਾਈ ਨਾਲ ਆਪਾਂ ਫੋਲਡ ਕਰਨਾ ਕੱਪੜਾ ਉੱਪਰ। ਇਸ ਤੋਂ ਬਾਅਦ ਜਿੰਨਾ ਆਪਣਾ ਪੌਂਚਾ ਰੈਡੀ ਹੈ ਜੀ, ਉੱਥੇ ਆਪਾਂ ਨਿਸ਼ਾਨ ਲਾ ਕੇ ਤੇ ਪੌਂਚੇ ਵਾਲੀ ਤੇ ਆਸਣ ਵਾਲੀ ਸਿਲਾਈ ਲਾ ਦਿਆਂਗੇ। ਡਬਲ ਸਿਲਾਈ ਕਰ ਦਿਆਂਗੇ ਥੱਲੇ ਤੋਂ ਆਪਾਂ, ਠੀਕ ਹੈ ਜੀ। ਇਸ ਤੋਂ ਬਾਅਦ ਫਰੰਟ ਤੇ ਬੈਕ ਵਾਲੇ ਆਸਣ ਨੂੰ ਫੜ ਕੇ ਤੇ ਦੋਨਾਂ ਆਸਣਾਂ ਨੂੰ ਬਰਾਬਰ ਕਰਕੇ ਆਪਾਂ ਸਿਲਾਈ ਲਾਵਾਂਗੇ ਤੇ ਸਿਲਾਈ ਥੋੜ੍ਹੀ ਖਿੱਚ ਕੇ ਲਾਵਾਂਗੇ, ਠੀਕ ਹੈ। ਦੂਜੀ ਸਾਈਡ ਵੀ ਆਪਾਂ ਉਸ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ। ਇਸ ਤਰੀਕੇ ਨਾਲ ਕਰਕੇ ਜਿੰਨਾ ਆਪਣਾ ਪੌਂਚਾ ਤਿਆਰ ਆ, ਉੱਥੇ ਨਿਸ਼ਾਨ ਲਾ ਕੇ ਤੇ ਆਪਾਂ ਸਿਲਾਈ ਲਾ ਦਾਂਗੇ।
ਠੀਕ ਹੈ, ਥੋੜ੍ਹੀ ਸਿਲਾਈ ਆਪਾਂ ਖਿੱਚ ਕੇ ਲਾਵਾਂਗੇ ਤਾਂ ਜੋ ਆਪਣੇ ਪਾਉਣ ਤੋਂ ਬਾਅਦ ਸਲਵਾਰ ਉਧੜੇ ਨਾ। ਠੀਕ ਹੈ ਜੀ, ਆਪਣੀ ਸਲਵਾਰ ਦੀ ਸਿਲਾਈ ਕੰਪਲੀਟ ਹੋ ਗਈ ਹੈ ਇੱਥੇ ਤੇ ਇਹ ਆਪਣੀ ਫਾਈਨਲ ਲੁੱਕ ਹੈ ਸਲਵਾਰ ਦੀ। ਉੱਪਰ ਵੱਲ ਦੇਖੋ, ਆਪਣੇ ਦੋਨੇ ਸਾਈਡ ਦੇ ਸੈਂਟਰ ਨੂੰ ਕੀਤੇ ਹੋਏ ਆ ਤੇ ਪੌਂਚਿਆਂ ਦੇ ਵਲ ਵੀ ਉਸ ਤਰ੍ਹਾਂ ਹੀ ਆਪਣੇ ਪਾਏ ਹੋਏ, ਜਿਵੇਂ ਆਪਣੇ ਉੱਪਰ ਵਾਲ ਉਸ ਤਰੀਕੇ ਨਾਲ ਪੌਂਚੇ ਦੇ ਵਲ ਪਾਇਆ ਜੀ। ਬਹੁਤ ਸੋਹਣੀ ਸਲਵਾਰ ਬਣ ਕੇ ਆਪਣੀ ਰੈਡੀ ਹੋਈ ਹੈ। ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ ਬਾਏ, ਰੱਬ ਰਾਖਾ।